ਵਾਹਿਗੁਰੂ ਸਾਹਿਬ ਜੀ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਣ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਇਮਾਨ ਸਤਸੰਗੀ ਜਨੋ, ਆਵੜ ਭਾਗੇ ਹੋ ਜਿਨ੍ਹਾਂ ਨੇ ਪੰਜ ਬਾਣੀਆਂ ਦੇ ਨਿਤਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਵਡਭਾਗੇ ਬਣੇ ਹੋ। ਆਓ ਸਤਸੰਗੀ ਜਨੋ, ਜੋ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੀ ਪਾਵਨ ਬਾਣੀ ਨਾਵੇਂ ਮਹੱਲੇ ਦੇ ਸ਼ਲੋਕਾਂ ਦੀ ਜੋ ਲੜੀਵਾਰ ਵਿਚਾਰ ਆਰੰਭ ਹੈ, ਸੋ ਅਗਲੇ ਸ਼ਲੋਕ ਦੀ ਵਿਚਾਰ ਜੋ ਕਿ ਬਾਰਾਂ ਨੰਬਰ ਗਿਆਰਾਂ ਨੰਬਰ ਸ਼ਲੋਕ ਦੀ ਜੋ ਵਿਚਾਰ ਹੈ, ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਕਰੋ ਮਨ ਔਰ ਚਿਰਤ ਬਿਰਤੀਆਂ ਨੂੰ ਇਕਾਗਰ ਔਰ ਰਸਨਾ ਦੁਆਰਾ ਉਚਾਰਨ ਕਰੋ ਜੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮਹਿਰਾਮਤ ਕਰਦੇ ਹਨ ਤੇ ਗਿਆਰਾਂ ਨੰਬਰ ਸ਼ਲੋਕ ਦੇ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਨੇ। ਮਹਾਰਾਜ ਇਸ ਦੇਹੀ ਦਾ ਜ਼ਿਕਰ ਕਰਦੇ ਨੇ, ਇਸ ਸਰੀਰ ਦਾ ਜ਼ਿਕਰ ਕਰਦੇ ਨੇ, ਕਹਿੰਦੇ ਨੇ ਕਿ ਤੇਰੀ ਜਿਹੜੀ ਦੇਹੀ ਹੈ ਸੱਜਣਾ, ਇਹ ਪਰਮਾਤਮਾ ਵਾਹਿਗੁਰੂ ਨੇ ਪੰਜਾਂ ਤੱਤਾਂ ਦੁਆਰਾ ਰਚੀ ਹੈ।
ਗੁਰੂ ਪਿਆਰਿਓ, ਪੰਜ ਤੱਤ ਪ੍ਰਮਾਤਮਾ ਨੇ ਇਕੱਠੇ ਕਰਕੇ ਨਾ ਤੇ ਫਿਰ ਸਾਡੇ ਮਿੱਟੀ ਦੇ ਕੋਟਲੇ ਨੂੰ, ਮਿੱਟੀ ਦੇ ਸਰੀਰ ਨੂੰ ਪ੍ਰਮਾਤਮਾ ਨੇ ਬਣਾਇਆ ਤੇ ਸਿਰਜਿਆ। ਉਹ ਪੰਜ ਤੱਤ ਕਿਹੜੇ ਨੇ? ਜਿਨ੍ਹਾਂ ਦੇ ਵਿੱਚ ਗੁਰੂ ਪਿਆਰਿਓ ਹਵਾ ਹੈ, ਅੱਗ ਹੈ, ਜਲ ਹੈ, ਆਕਾਸ਼ ਹੈ, ਮਿੱਟੀ ਹੈ। ਸੋ ਇਹਨਾਂ ਪੰਜਾਂ ਤੱਤਾਂ ਦੁਆਰਾ ਪਰਮਾਤਮਾ ਨੇ ਸਾਡੇ ਸਰੀਰ ਨੂੰ ਰਚ ਦਿੱਤਾ ਹੈ। ਯਾਦ ਰੱਖਣਾ, ਇਹ ਪੰਜ ਤੱਤ ਭਾਵੇਂ ਇੱਕ ਦੂਜੇ ਦੇ ਵਿਰੋਧੀ ਨੇ, ਪਰ ਮਹਾਰਾਜ ਨੇ ਵਿਰੋਧੀਆਂ ਨੂੰ ਵੀ ਇਕੱਠਿਆਂ ਕਰਕੇ ਸਾਡੇ ਸਰੀਰ ਦੀ ਬਣਤਰ ਬਣਾਈ। ਗੁਰੂ ਪਿਆਰਿਓ, ਦੇਖੋ, ਅੱਗ ਦਾ ਤੇ ਹਵਾ ਦਾ ਆਪਸ ਵਿੱਚ ਵਿਰੋਧ ਹੈ, ਬਣਾ ਕੇ ਇਹਨਾਂ ਨੂੰ ਇਕੱਠਿਆਂ ਕਰਕੇ ਰੱਖ ਦਿੱਤਾ ਹੈ, ਇਹਨਾਂ ਨੂੰ ਇਕੱਠਿਆਂ ਕਰੀ ਹੈ। ਜਦੋਂ ਅਸੀਂ ਗੁਰਬਾਣੀ ਦੀ ਰੋਸ਼ਨੀ ਅੰਦਰ ਪੜ੍ਹਦੇ ਹਾਂ, ਪਹਿਲਾਂ ਪਰਮਾਤਮਾ ਨੇ ਇਸ ਇਨਸਾਨ ਨੂੰ ਤਿਆਰ ਕਰਨ ਵਾਸਤੇ ਗੁਰੂ ਪਿਆਰੇ ਉਹਨੂੰ ਕੱਢ ਲਿਆ ਜਾਂਦਾ ਹੈ ਤੇ ਕਹਿੰਦੇ ਨੇ ਜਿਹੜਾ ਘੁਮਿਆਰ ਹੈ ਉਹਨੇ ਮਿੱਟੀ ਲਈ, ਮਿੱਟੀ ਲਈ ਤੇ ਉਸ ਮਿੱਟੀ ਦੇ ਉਹਨੇ ਘੜੇ ਬਣਾਏ, ਨਿੱਕੇ ਨਿੱਕੀਆਂ ਸੁਰਾਈਆਂ ਬਣਾਈਆਂ, ਉਹਨੇ ਕਈ ਬਰਤਨ ਮਿੱਟੀ ਦੇ ਤਿਆਰ ਕੀਤੇ ਤੇ ਗੁਰੂ ਪਿਆਰੇ ਉਹਨਾਂ ਨੂੰ ਪਕਾਉਣ ਵਾਸਤੇ ਆਵੇ ਵਿੱਚ ਟਿਕਾ ਦਿੱਤਾ ਜਾਂਦਾ ਹੈ। ਜਿਹੜਾ ਘੁਮਿਆਰ ਹੈ, ਜਦੋਂ ਅੱਗ ਦੇ ਵਿੱਚ ਕੱਚੇ ਬਰਤਨ ਟਿਕ ਜਾਂਦੇ ਨੇ, ਯਾਦ ਰੱਖਣਾ ਪੱਕੇ ਬਣ ਜਾਂਦੇ ਹਨ, ਉਹਨਾਂ ਨੂੰ ਪਕਾ ਦਿਆ ਕਰਦੀ ਹੈ। ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਨੇ ਪੰਜ ਤੱਤ ਇਕੱਠੇ ਕਰਕੇ ਸਾਡਾ ਜਿਹੜਾ ਸਰੀਰ ਸੀ ਨਾ, ਮਿੱਟੀ ਮੁਸਲਮਾਨ ਕੀ, ਮੁਸਲ ਜੋ ਸਰੀਰ ਹੈ, ਕਹਿੰਦੇ ਮੁਸਲ ਨਾਮ ਹੈ ਸਰੀਰ ਦਾ, ਮੁਸਲ ਸਰੀਰਾਂ ਦੀ ਜਿਹੜੀ ਮਿੱਟੀ ਸੀ ਉਹ ਘੁਮਿਆਰ ਰੂਪ ਵਾਹਿਗੁਰੂ ਦੇ ਹੱਥ ਵਿੱਚ ਆਈ। ਵਾਹਿਗੁਰੂ ਨੇ ਆਪਣੇ ਹੱਥ ਵਿੱਚ ਮਿੱਟੀ ਨੂੰ ਲਿਆ ਤੇ ਫਿਰ ਉਸ ਨੂੰ ਮਾਤਾ ਦੇ ਉਦਰ ਦੇ ਅੰਦਰ ਟਿਕਾ ਦਿੱਤਾ ਤੇ ਨੌ ਮਹੀਨੇ ਤੱਕ ਇਸ ਸਰੀਰ ਦਾ ਜਿਹੜਾ ਸਾਰਾ ਢਾਂਚਾ ਹੈ, ਉਸ ਢਾਂਚੇ ਨੂੰ ਵਾਹਿਗੁਰੂ ਤਿਆਰ ਕਰਦਾ ਹੈ। ਦੇਖੋ, ਬੱਚੇ ਦੀਆਂ ਅੱਖਾਂ ਤਿਆਰ ਹੁੰਦੀਆਂ ਨੇ, ਬੱਚੇ ਦੇ ਕੰਨ ਤਿਆਰ ਹੁੰਦੇ ਨੇ, ਬੱਚੇ ਦਾ ਨੱਕ ਤਿਆਰ ਹੁੰਦਾ ਹੈ, ਗੁਰੂ ਪਿਆਰਿਓ ਮੁਖ ਦੀ ਬਣਤਰ ਬਣਦੀ ਹੈ, ਉਹਦੇ ਹੱਥ ਪੈਰ ਜੋ ਵੀ ਹੈ, ਦੇਖੋ ਪਰਮਾਤਮਾ ਉਹ ਉਹਨਾਂ ਅੰਗਾਂ ਪ੍ਰਤੰਗਾਂ ਨੂੰ ਤਿਆਰ ਕਰ ਦਿੰਦਾ ਹੈ, ਬਣਾ ਦਿੰਦਾ ਹੈ। ਤੇ ਗੁਰੂ ਪਿਆਰਿਓ ਫਿਰ ਬੱਚਾ ਜਿਹੜਾ ਹੈ ਉਹਦੇ ਅੰਦਰ ਵਾਹਿਗੁਰੂ ਉਸ ਬਣਤਰ ਦੇ ਅੰਦਰ ਜੋ ਵੀ ਉਹਨੇ ਬੁੱਤ ਬਣਾਇਆ ਹੈ ਮਿੱਟੀ ਦਾ, ਪਾਣੀ ਦੁਆਰਾ ਜਿਸ ਬੁੱਤ ਨੂੰ ਵਾਹਿਗੁਰੂ ਨੇ ਘੜਿਆ ਹੈ, ਉਹਦੇ ਅੰਦਰ ਪਰਮਾਤਮਾ ਫਿਰ ਸਾਹ ਟਿਕਾ ਦਿੰਦਾ ਹੈ।
ਸਾਹ ਟਿਕਾ ਦਿੰਦਾ ਹੈ, ਆਪਣੀ ਜੋਤ ਰੱਖ ਦਿੰਦਾ ਹੈ। ਗੁਰੂ ਪਿਆਰਿਓ, ਆਪਣੀ ਜੋਤ ਟਿਕਾ ਦਿਆ ਕਰਦਾ ਹੈ ਵਾਹਿਗੁਰੂ। ਪਰ ਦੇਖੋ, ਉਸ ਇਨਸਾਨ ਨੂੰ ਇੱਕ ਅੱਗ ਦੇ ਵਿੱਚ ਰੱਖ ਕੇ ਵੀ ਪਰਮਾਤਮਾ ਨੂੰ ਸੇਕ ਤੱਕ ਨਹੀਂ ਲੱਗਣ ਦਿੰਦਾ, ਸੇਕ ਤੱਕ ਨਹੀਂ ਲੱਗਣ ਦਿੰਦਾ। ਤਿਆਰ ਕਰਨ ਵਾਸਤੇ ਜਠਰਾ ਅਗਨ ਅੱਗ ਵਿੱਚ ਟਿਕਾਉਂਦਾ ਹੈ, ਉਦਰ ਦੀ ਅੱਗ ਵਿੱਚ ਰੱਖਦਾ ਹੈ। ਪਰ ਯਾਦ ਰੱਖਣਾ, ਜਿੱਥੇ ਪ੍ਰਮਾਤਮਾ ਖੜਾ ਹੋਵੇ ਉੱਥੇ ਬੰਦੇ ਨੂੰ ਕਦੇ ਦੁੱਖ ਨਹੀਂ ਲੱਗਦਾ, ਕਦੇ ਅੱਗ ਵੀ ਸਾੜ ਨਹੀਂ ਸਕਦੀ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਰੱਖਿਆ ਕਿਵੇਂ? ਕਹਿਣ ਲੱਗੇ ਮਾਤਾ ਦੇ ਉਦਰ ਦੇ ਅੰਦਰ ਵੀ ਆਪਣਾ ਸਿਮਰਨ ਦੇ ਕੇ ਵਾਹਿਗੁਰੂ ਨੇ ਇਸ ਇਨਸਾਨ ਨੂੰ ਰੱਖਿਆ ਸੀ। ਆਪਣਾ ਸਿਮਰਨ ਦੇ ਕੇ ਮੁਖ ਤਲੇ ਪੈਰ ਉਪਰੇ ਵਸੰਦੋ ਕੋਹਥੜੈ ਥਾਏ, ਨਾਨਕ ਸੋ ਨਾਨਕ ਸੋ ਧਣੀ ਕਿਉ ਵਿਸਾਰਿਓ ਉਦਰੇ ਜਿਸ ਦੇ ਨਾਏ। ਕਹਿਣ ਲੱਗੇ ਮੁਖ ਹੇਠਾਂ ਵਾਲੇ ਪਾਸੇ, ਲੱਤਾਂ ਉੱਪਰ ਵਾਲੇ ਪਾਸੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਹਾਲਾਤਾਂ ਵਿੱਚ ਜਿਸ ਵਾਹਿਗੁਰੂ ਨੇ ਤੈਨੂੰ ਰੱਖਿਆ ਸੀ ਸੱਜਣਾ, ਉਸ ਵਾਹਿਗੁਰੂ ਨੂੰ ਕਦੇ ਭੁੱਲੀ ਨਾ, ਉਸ ਵਾਹਿਗੁਰੂ ਨੂੰ ਕਦੇ ਭੁੱਲੀ ਨਾ। ਭਗਤ ਰਵਿਦਾਸ ਸਾਹਿਬ ਕਹਿੰਦੇ ਨੇ, ਜਲ ਕੀ ਭੀਤ ਪਵਨ ਕਾ ਥੰਭਾ, ਰਗਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਇਹਦੀ ਬਣਤਰ ਕੀ ਆ ਪਿਆਰਿਓ? ਦੇਖੋ, ਵਾਹਿਗੁਰੂ ਨੇ ਇੱਕ ਹੱਡੀਆਂ ਦਾ ਢਾਂਚਾ ਬਣਾ ਦਿੱਤਾ। ਗੁਰੂ ਪਿਆਰਿਓ, ਇੱਕ ਪਿੰਜਰਾ ਬਣਾ ਦਿੱਤਾ ਹੱਡੀਆਂ ਦਾ, ਤੇ ਉਸ ਪਿੰਜਰੇ ਦੇ ਅੰਦਰ ਵਾਹਿਗੁਰੂ ਨੇ ਇੱਕ ਪੰਛੀ ਨੂੰ ਟਿਕਾ ਦਿੱਤਾ, ਉਹ ਹੈ ਜਿੰਦ। ਜਿੰਦ ਟਿਕਾ ਦਿੱਤੀ ਤੇ ਇਸ ਪਿੰਜਰ ਦੇ ਉੱਪਰ ਵਾਹਿਗੁਰੂ ਨੇ ਗੁਰੂ ਪਿਆਰੋ ਲੇਪਣ ਕਰ ਦਿੱਤਾ ਹੈ, ਚਮੜੀ ਲਾ ਦਿੱਤੀ ਹੈ। ਕਿਸੇ ਦੀ ਚਮੜੀ ਚਿੱਟੇ ਰੰਗ ਦੀ ਹੈ, ਕਿਸੇ ਦੀ ਸਾਵਲੇ ਰੰਗ ਦੀ ਹੈ। ਇਸ ਤਰੀਕੇ ਦੇ ਨਾਲ ਵਾਹਿਗੁਰੂ ਨੇ ਆਪੋ ਆਪਣੇ ਹਿਸਾਬ ਨਾਲ ਰੰਗ ਬਣਾ ਦਿੱਤੇ ਹਨ। ਤੇ ਗੁਰੂ ਪਿਆਰਿਓ ਦੇਖੋ, ਜਿੰਨੇ ਜੀਵ ਬਣਾਏ ਨੇ, ਜਿੰਨੇ ਇਨਸਾਨ ਬਣਾਏ ਨੇ, ਕਿਸੇ ਦੀ ਸੂਰਤ ਆਪਸ ਵਿੱਚ ਮੇਲ ਨਹੀਂ ਖਾਂਦੀ ਹੈ। ਗੁਰੂ ਪਿਆਰਿਓ, ਵਿਸ਼ੇਸ਼ਤਾ ਹੈ ਵਾਹਿਗੁਰੂ ਦੀ। ਹਰ ਬੰਦੇ ਦਾ ਚਿਹਰਾ ਅਲੱਗ ਹੈ, ਹਰ ਬੰਦੇ ਦੀ ਗੁਰੂ ਪਿਆਰਿਓ ਜੋ ਵਾਹਿਗੁਰੂ ਨੇ ਖੂਬੀ ਰੱਖੀ ਉਹਦੇ ਅੰਦਰ, ਇਸ ਵਾਸਤੇ ਉਹ ਐਡਾ ਵੱਡਾ ਕਾਰੀਗਰ ਹੈ ਜਿਹੜਾ ਸਾਨੂੰ ਰਚਣ ਵਾਲਾ ਹੈ, ਸਾਨੂੰ ਬਣਾਉਣ ਵਾਲਾ ਹੈ। ਜਿਸ ਵਾਹਿਗੁਰੂ ਨੇ ਸਾਡੀ ਬਣਤਰ ਬਣਾਈ ਹੈ, ਜਿਨੇ ਸਾਨੂੰ ਪਾਣੀ ਤੋਂ ਘੜਿਆ ਹੈ, ਕਹਿਣ ਲੱਗੇ ਉਸ ਵਾਹਿਗੁਰੂ ਨੂੰ ਕਦੇ ਭੁੱਲੀ ਨਾ।
ਇਹ ਮਿੱਟੀ ਦਾ ਬੁੱਤ ਪਰਮਾਤਮਾ ਨੇ ਤੇਰਾ ਤਿਆਰ ਕੀਤਾ ਸੀ। ਪੜ੍ਹਦੇ ਆ ਨਾ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕਹਿਣ ਲੱਗੇ ਦੇਖੋ ਮਿੱਟੀ ਦਾ ਬੁੱਤ ਬਣਿਆ ਤੇ ਮਿੱਟੀ ਦਾ ਬੁੱਤ ਜਦੋਂ ਧਰਤੀ ਤੇ ਆਉਂਦਾ ਨਾ, ਉਦੋਂ ਜੇ ਤਾਂ ਮਾਇਆ ਮਿਲ ਗਈ ਬੜਾ ਹੰਕਾਰ ਕਰਦਾ ਹੈ, ਮੇਰੇ ਵਰਗਾ ਕੋਈ ਵੱਡਾ ਨਹੀਂ, ਮੇਰੇ ਵਰਗਾ ਕੋਈ ਧਨਾਢ ਨਹੀਂ, ਮੇਰੇ ਵਰਗਾ ਕੋਈ ਸ਼ਾਹੂਕਾਰ ਨਹੀਂ, ਮੇਰੇ ਪਾਸ ਵਿਭੂਤੀ ਸੰਪਤੀ ਬੜੀ ਹੈ, ਬੜਾ ਕੁਝ ਹੈ ਮੇਰੇ ਪਾਸ। ਕਹਿਣ ਲੱਗੇ ਜਬ ਕਛ ਪਾਵੇ ਤਬ ਗਰਬ ਕਰਤ ਹੈ, ਜਦੋਂ ਕੁਝ ਪ੍ਰਾਪਤ ਕਰ ਲੈਂਦਾ ਹੰਕਾਰ ਕਰਦਾ ਹੈ। ਮਾਇਆ ਗਈ ਤਬ ਰੋਵਣ ਲਗਤ ਹੈ, ਜਦੋਂ ਮਾਇਆ ਹੱਥੋਂ ਚਲੇ ਜਾਂਦੀ ਹੈ, ਕੰਗਾਲੀ ਆ ਜਾਂਦੀ ਹੈ, ਉਦੋਂ ਧਾਹਾਂ ਮਾਰ ਮਾਰ ਕੇ ਰੋਂਦਾ ਹੈ। ਇਹ ਹੈ ਮਿੱਟੀ ਦਾ ਬੁੱਤ। ਇਸ ਵਾਸਤੇ ਕਹਿਣ ਲੱਗੇ ਇਸ ਮਿੱਟੀ ਦੇ ਬੁੱਤ ਤੇ ਬਾਹਲਾ ਹੰਕਾਰ ਨਾ ਕਰੀ। ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚਰੀ ਭੁਯੰਗ। ਅੱਜ ਜਾਂ ਕੱਲ ਇਸ ਦੇਹ ਨੂੰ ਛੱਡ ਜਾਏਗਾ ਸੱਜਣਾ, ਭੁੱਲੀ ਨਾ, ਇਹਨੂੰ ਭੁੱਲੀ ਨਾ। ਕਹਿਣ ਲੱਗੇ ਇੱਕ ਮਹਾਤਮਾ ਪੁਰਸ਼ ਇੱਕ ਝੋਪੜੀ ਵਿੱਚ ਰਹਿੰਦਾ ਸੀ, ਉਹਦੇ ਪਾਸ ਇੱਕ ਰਾਜਾ ਆਇਆ ਮਿਲਣ ਵਾਸਤੇ। ਉਹ ਸਮਾਧੀ ਵਿੱਚ ਲੀਨ ਨੇ, ਉਹ ਬੈਠੇ ਨੇ ਤੇ ਰਾਜਾ ਬਾਹਰ ਖੜਾ ਹੈ। ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਰਾਜਾ ਕਹਿਣ ਲੱਗਾ, ਮਹਾਂਪੁਰਸ਼ੋ ਮੈਂ ਫਲਾਣੀ ਰਿਆਸਤ ਦਾ ਰਾਜਾ ਹਾਂ, ਮੈਂ ਤੁਹਾਨੂੰ ਮਿਲਣ ਆਇਆ ਹਾਂ। ਉਹ ਕਹਿੰਦੇ ਬਹਿ ਜਾ। ਤੇ ਉਹ ਫਿਰ ਆਪਣਾ ਜੋ ਗੁਰੂ ਪਿਆਰਿਓ ਪਰਚੇ ਪਰਚੇ ਦੇਣਾ ਚਾਹੁੰਦੇ ਸਨ ਕਿ ਦੱਸਣਾ ਚਾਹੁੰਦੇ ਸਨ ਕਿ ਮੈਂ ਰਾਜਾ ਹਾਂ। ਫਿਰ ਕਹਿੰਦੇ ਜੀ ਮੈਂ ਫਲਾਣੀ ਰਿਆਸਤ ਦਾ ਰਾਜਾ, ਫਲਾਣਾ ਰਾਜਾ ਹਾਂ, ਆਹ ਮੇਰਾ ਨਾਂ ਆ ਤੇ ਮੈਂ ਤੁਹਾਨੂੰ ਮਿਲਣ ਆਇਆ ਹਾਂ। ਉਹ ਕਹਿੰਦੇ ਮੈਂ ਤੈਨੂੰ ਆਖਿਆ ਨਾ ਬਹਿ ਜਾ। ਉਹ ਗੁਰੂ ਪਿਆਰਿਓ ਹੁਣ ਨਾ ਤਾਂ ਉਸੇ ਬਹਿਣ ਵਾਸਤੇ ਕੋਈ ਸਿੰਘਾਸਣ ਸੀ, ਨਾ ਕੋਈ ਕੁਰਸੀ, ਨਾ ਕੋਈ ਮੰਜਾ, ਤੇ ਮਿੱਟੀ ਤੇ ਬਹਿਣਾ ਰਾਜੇ ਲਈ ਬੜਾ ਮੁਸ਼ਕਲ। ਉਹ ਆਪਣੇ ਦਮਨ ਨੂੰ ਸੰਕੋਚਦਾ ਹੈ, ਆਪਣੇ ਚੋਲੇ ਨੂੰ, ਆਪਣੇ ਲਿਬਾਸ ਨੂੰ ਹੱਥਾਂ ਵਿੱਚ ਫੜ ਕੇ ਧਰਤੀ ਤੇ ਬੈਠ ਗਿਆ। ਉਹ ਵੀ ਪੱਬਾਂ ਭਾਰ ਗੁਰੂ ਪਿਆਰਿਓ ਪੈਰਾਂ ਭਾਰ ਬੈਠਾ ਕਿ ਮੇਰਾ ਜਿਹੜਾ ਲਿਬਾਸ ਹੈ ਉਹ ਮਿੱਟੀ ਤੇ ਨਾ ਲੱਗੇ, ਮੈਨੂੰ ਮਿੱਟੀ ਨਾ ਲੱਗੇ। ਤੇ ਮਹਾਂਪੁਰਸ਼ ਉਹਨੂੰ ਉਹਦੇ ਹਾਲਾਤ ਵੇਖ ਕੇ ਖਿੜਖਿੜ ਹੱਸੇ। ਕਹਿੰਦੇ ਰਾਜਿਆ ਸਰੀਰ ਤੇਰਾ ਮਿੱਟੀ ਦਾ ਬਣਿਆ ਹੈ, ਪਰ ਤੂੰ ਮਿੱਟੀ ਤੇ ਬਹਿਣ ਤੋਂ ਵੀ ਸੰਕੋਚ ਕਰਦਾ ਹੈ ਕਿ ਮੇਰੇ ਸਰੀਰ ਨੂੰ ਮਿੱਟੀ ਨਾ ਲੱਗ ਜਾਏ। ਪਰ ਯਾਦ ਰੱਖੀ, ਜਿਸ ਮਿੱਟੀ ਦਾ ਇਹ ਸਰੀਰ ਬਣਿਆ ਹੈ, ਇੱਕ ਦਿਨ ਇਸ ਮਿੱਟੀ ਦੇ ਸਰੀਰ ਨੇ ਇਸ ਮਿੱਟੀ ਵਿੱਚ ਹੀ ਲੀਨ ਹੋ ਜਾਣਾ ਹੈ। ਆਖੋ ਸਤਨਾਮ। ਇਹ ਮਿੱਟੀ ਵਿੱਚ ਹੁਣ ਮਿੱਟੀ ਦਾ ਬੰਦਾ ਬਣਿਆ ਹੈ, ਮਿੱਟੀ ਤੇ ਹੀ ਰਹਿੰਦਾ ਹੈ, ਮਿੱਟੀ ਦੇ ਵਿੱਚ ਹੀ ਉਗਾਉਂਦਾ ਹੈ ਤੇ ਮਿੱਟੀ ਦੇ ਵਿੱਚੋਂ ਨਿਕਲਿਆ ਅਨਾਜ ਖਾਂਦਾ ਹੈ। ਤੇ ਯਾਦ ਰੱਖਣਾ, ਅੰਤ ਨੂੰ ਮਿੱਟੀ ਦੇ ਵਿੱਚ ਹੀ ਬੰਦਾ ਮਿਲ ਜਾਂਦਾ ਹੈ।
ਦੁਨੀਆ ਕਾ ਕਿਆ ਕਹਿਣਾ ਹੈ, ਮਿੱਟੀ ਕਾ ਖਿਲੋਣਾ ਹੈ, ਮਿਲ ਜਾਏ ਤੋ ਮਿੱਟੀ ਹੈ, ਖੋ ਜਾਏ ਤੋ ਰੋਣਾ ਹੈ। ਕਿਸੇ ਨੇ ਬੜਾ ਸੋਹਣਾ ਲਿਖਿਆ ਹੈ ਕਿ ਮਿੱਟੀ ਦਾ ਪੁਤਲਾ ਹੈ, ਮਿੱਟੀ ਦੇ ਵਿੱਚ ਹੀ ਇਹਨੇ ਇੱਕ ਦਿਨ ਲੀਨ ਹੋ ਜਾਣਾ, ਖਤਮ ਹੋ ਜਾਣਾ। ਸੱਚੇ ਪਾਤਸ਼ਾਹ ਕਹਿੰਦੇ ਉਸ ਵਾਹਿਗੁਰੂ ਨੇ ਪੰਜ ਤੱਤ ਤੈਨੂੰ ਦਿੱਤੇ ਆ ਤੇ ਪੰਜਾਂ ਤੱਤਾਂ ਦਾ ਮਿੱਟੀ ਦਾ ਪੁਤਲਾ ਤੇਰਾ ਤਿਆਰ ਕੀਤਾ ਹੈ, ਪਰ ਇਹਨਾਂ ਪੰਜਾਂ ਤੱਤਾਂ ਦੇ ਵਿੱਚੋਂ ਅਸੀਂ ਕੋਈ ਸਿੱਖਿਆ ਵੀ ਲੈਣੀ ਸੀ। ਜੇ ਸਾਡੇ ਅੰਦਰ ਪਾਣੀ ਵਾਲਾ ਗੁਣ ਰੱਖਿਆ ਹੈ ਤੇ ਪਾਣੀ ਨੀਵੇਂ ਪਾਸੇ ਚੱਲਦਾ, ਬੰਦਿਆ ਆਪਣੀ ਜ਼ਿੰਦਗੀ ਵਿੱਚ ਨੀਵਾਂ ਹੋ ਕੇ ਚੱਲ। ਧਰਤੀ ਵਾਲਾ ਗੁਣ ਹੋਵੇ ਸਾਡੇ ਵਿੱਚ, ਧਰਤੀ ਵਾਲਾ ਗੁਣ ਵੀ ਮਿੱਟੀ ਰੱਖੀ ਸਾ, ਮਿੱਟੀ ਵਾਲਾ ਤੱਤ ਸਾਡੇ ਵਿੱਚ ਰੱਖਿਆ ਹੈ। ਕਹਿੰਦੇ ਜਿਵੇਂ ਮਿੱਟੀ ਤੇ ਕੋਈ ਲੇਪਣ ਚੰਦਨ ਦਾ ਕਰੀ ਜਾਵੇ, ਖੁਸ਼ਾਮਦ ਨਹੀਂ ਕਰਦੀ, ਕੋਈ ਪੱਟੀ ਪੱਟੀ ਜਾਵੇ ਕਿਸੇ ਤੇ ਨਾਰਾਜ਼ਗੀ ਨਹੀਂ ਕਰਦੀ, ਕਹਿੰਦੇ ਧੀਰਜਤਾ ਰੱਖਦੀ ਹੈ। ਮਿੱਟੀ ਵਰਗੀ ਤੇਰੇ ਅੰਦਰ ਕਦੇ ਧੀਰਜਤਾ ਆ ਜਾਏ। ਅਸਮਾਨ ਬੜਾ ਵਿਸ਼ਾਲ ਹੈ ਤੇ ਕਹਿੰਦੇ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲਈ ਬੈਠਾ, ਅਸਮਾਨ ਵਰਗਾ ਆਕਾਸ਼ ਵਰਗੀ ਤੇਰੇ 'ਚ ਵਿਸ਼ਾਲਤਾ ਆ ਜਾਵੇ, ਤੂੰ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਲਵੇਂ। ਹਵਾ ਭਾਵੇਂ ਝੋਪੜੀ ਤੇ ਭਾਵੇਂ ਮਹੱਲ ਹੈ, ਸਾਰਿਆਂ ਵਿੱਚ ਇੱਕੋ ਜਿਹੀ ਬਰਾਬਰੀ ਚੱਲਦੀ ਹੈ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ, ਅੱਗ ਵਰਗਾ ਤੇਜ਼ ਹੋਵੇ। ਇਹੋ ਜਿਹੇ ਗੁਣ ਕਹਿੰਦੇ ਨੇ ਇਹਨਾਂ ਵਿੱਚੋਂ ਪ੍ਰਧਾਨ ਹੋਏ ਹੋਣੇ ਚਾਹੀਦੇ ਨੇ ਤੇਰੀ ਜ਼ਿੰਦਗੀ ਵਿੱਚੋਂ, ਕਿ ਬੰਦਾ ਜੋ ਸਰੀਰ ਵਿੱਚ ਵਾਹਿਗੁਰੂ ਨੇ ਪੰਜ ਤੱਤ ਟਿਕਾਏ ਨੇ, ਇਹਨਾਂ ਤੱਤਾਂ ਵਿੱਚੋਂ ਕੋਈ ਸਿੱਖਿਆ ਵੀ ਲੈ ਕੇ ਚੱਲੇ, ਸਿੱਖਿਆ ਵੀ ਲੈ ਕੇ ਚੱਲੇ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪਾਂਚ ਤੱਤ ਕੋ ਤਨ ਰਚਿਓ, ਤੇਰਾ ਜਿਹੜਾ ਸਰੀਰ ਹੈ ਇਹ ਪੰਜਾਂ ਤੱਤਾਂ ਦੁਆਰਾ ਵਾਹਿਗੁਰੂ ਨੇ ਰਚਿਆ ਹੋਇਆ ਹੈ। ਪੰਜਾਂ ਤੱਤਾਂ ਦੁਆਰਾ ਮਹਾਰਾਜ ਕਹਿੰਦੇ ਉਸ ਪਰਮਾਤਮਾ ਨੇ ਇਸ ਸਰੀਰ ਨੂੰ ਰਚਿਆ ਹੋਇਆ ਹੈ, ਰਚਿਆ ਹੋਇਆ ਹੈ। ਜਾਨੋ ਚਤਰ ਸੁਜਾਨ, ਹੇ ਸੁਜਾਨ, ਹੇ ਸਿਆਣੇ, ਹੇ ਚਤਰ, ਸਮਝ ਲੈਣਾ ਕਰ, ਜਾਣ ਲੈਣਾ ਕਰ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਮਹਾਰਾਜ ਕਹਿੰਦੇ ਜਿਨ੍ਹਾਂ ਤੱਤਾਂ ਦੇ ਵਿੱਚੋਂ ਇਹ ਸਰੀਰ ਰਚਿਆ ਗਿਆ ਨਾ, ਜਿਨ੍ਹਾਂ ਤੱਤਾਂ ਦਾ ਬਣਿਆ ਹੈ, ਅੰਤ ਵੇਲੇ ਉਹਨਾਂ ਤੱਤਾਂ ਦੇ ਵਿੱਚ ਹੀ ਇਹਨੇ ਮਿਲ ਜਾਣਾ। ਅੱਗ ਨੇ ਅੱਗ ਵਿੱਚ ਮਿਲ ਜਾਣਾ, ਪਾਣੀ ਨੇ ਪਾਣੀ ਵਿੱਚ ਮਿਲ ਜਾਣਾ, ਹਵਾ ਨੇ ਹਵਾ ਵਿੱਚ ਮਿਲ ਜਾਣਾ, ਮਿੱਟੀ ਨੇ ਮਿੱਟੀ ਵਿੱਚ ਮਿਲ ਜਾਣਾ। ਸੋ ਆਕਾਸ਼ ਵਾਲਾ ਤੱਤ ਆਕਾਸ਼ ਵਿੱਚ ਮਿਲ ਜਾਏਗਾ। ਇਸ ਵਾਸਤੇ ਜਿਹੜੇ ਪੰਜ ਤੱਤ ਨੇ, ਅੰਤ ਵੇਲੇ ਜਦੋਂ ਤੇਰਾ ਅੰਤਮ ਸੰਸਕਾਰ ਹੋਵੇਗਾ, ਜਦੋਂ ਤੈਨੂੰ ਫੂਕਿਆ ਜਾਏਗਾ ਸੱਜਣਾ, ਉਦੋਂ ਤੇਰਾ ਸਰੀਰ ਮਿੱਟੀ ਦੀ ਢੇਰੀ ਬਣ ਜਾਏਗਾ। ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਹੱਡ ਐਵੇਂ ਜਲਣਗੇ ਜਿਵੇਂ ਲੱਕੜੀ ਸੜਦੀ ਹੈ, ਤੇ ਕਾ ਜਿਹੜੇ ਕੇਸ ਨੇ ਉਹ ਐਵੇਂ ਸੜਨਗੇ ਜਿਵੇਂ ਸੁੱਕਾ ਘਾਹ ਸੜਦਾ ਹੈ।
ਅੰਤ ਵੇਲੇ ਤੇਰਾ ਜਿਹੜਾ ਸਰੀਰ ਹੈ ਉਹ ਪੰਜਾਂ ਤੱਤਾਂ ਦੇ ਵਿੱਚ ਲਵਲੀਨ ਹੋ ਜਾਏਗਾ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ, ਜਿੱਥੋਂ ਉਪਜਿਆ ਸੀ ਉੱਥੇ ਹੀ ਲੀਨ ਹੋ ਜਾਏਗਾ ਤੇਰਾ ਸਰੀਰ। ਇਹਦਾ ਬਾਹਲਾ ਮਾਨ ਨਾ ਕਰੀ, ਸਰੀਰ ਤੇਰਾ ਸਦੀਵੀ ਕਾਲ ਲਈ ਰਹਿਣਾ ਨਹੀਂ ਹੈ, ਇੱਕ ਦਿਨ ਇਸ ਸਰੀਰ ਨੇ ਮਿੱਟੀ ਦੀ ਢੇਰੀ ਬਣ ਜਾਣਾ ਹੈ। ਇਹ ਸਤਿਗੁਰਾਂ ਨੇ ਗਿਆਰਾਂ ਨੰਬਰ ਸ਼ਲੋਕ ਦੇ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਜੋ ਸਰੀਰ ਦੀ ਬਣਤਰ ਬਾਰੇ ਦੱਸਿਆ ਹੈ। ਸਤਿਗੁਰੂ ਰਹਿਮਤ ਕਰਨ। ਸੋ ਦੇਹੋ ਸੱਜਣ ਸਿਸੜੀਆਂ ਜੋ ਹੋਵੇ ਸਹਿ ਸੋ ਮੇਲ, ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮੰਝਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰ।